ਸਟੱਡੀ ਵੀਜ਼ੇ ਨੇ ਕੰਗਾਲ ਕਰਕੇ ਰੱਖ ਦਿੱਤੇ ਨੇ ਪੰਜਾਬ ਦੇ ਲੋਕ। ਤਿੰਨ ਹਜ਼ਾਰ ਕਰੋੜ ਰੁਪਏ ਦੇ ਕਰਜ਼ਈ ਨੇ ਚਾਲੀ ਹਜ਼ਾਰ ਵਿਦਿਆਰਥੀ। ਬਾਹਰ ਜਾਣ ਦੇ ਚੱਕਰ ਦੇ ਵਿੱਚ ਪ੍ਰਾਈਵੇਟ ਬੈਂਕਾਂ ਤੋਂ ਵੀ ਚੱਕ ਲੈਂਦੇ ਨੇ ਲੋਨ। ਪੰਜਾਬ ਦੇ ਲੋਕ ਦਿਨੋ ਦਿਨ ਕਰਜ਼ਈ ਹੁੰਦੇ ਜਾ ਰਹੇ ਨੇ, ਕਿਉਂਕਿ ਉਹ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਲਈ ਦਿਨੋ ਦਿਨ ਵੱਧ ਤੋਂ ਵੱਧ ਕਰਜ਼ ਲੈ ਰਹੇ ਨੇ। ਹੁਣ ਇੱਕ ਰਿਪੋਰਟ ਮੁਤਾਬਕ ਪੰਜਾਬ ਦੇ ਕਰੀਬ ਚਾਲੀ ਹਜ਼ਾਰ ਵਿਦਿਆਰਥੀ ਕਰਜ਼ਈ ਦੱਸੇ ਜਾ ਰਹੇ ਨੇ, ਜਿਨ੍ਹਾਂ ਨੇ ਵਿਦੇਸ਼ ਵਿੱਚ ਪੜ੍ਹਨ ਲਈ ਬੈਂਕਾਂ ਤੋਂ ਵਿੱਦਿਅਕ ਲੋਨ ਲਿਆ ਹੋਇਆ। ਸਟੱਡੀ ਵੀਜ਼ੇ ਵਾਲੇ ਇਹ ਵਿਦਿਆਰਥੀ ਕਰੀਬ ਤਿੰਨ ਹਜ਼ਾਰ ਕਰੋੜ ਰੁਪਏ ਦੇ ਕਰਜ਼ਈ ਨੇ। ਸਰਕਾਰੀ ਅਤੇ ਪ੍ਰਾਈਵੇਟ ਬੈਂਕਾਂ ਤੋਂ ਇਲਾਵਾ ਸਹਿਕਾਰੀ ਬੈਂਕਾਂ ਨੇ ਜੋ ਵਿੱਦਿਅਕ ਲੋਨ ਦਿੱਤਾ ਹੋਇਆ ਹੈ, ਉਸ ਅਨੁਸਾਰ ਪੰਜਾਬ ਦੇ ਅਠੱਤੀ ਹਜ਼ਾਰ ਅੱਠ ਸੌ ਸਤੱਤਰ ਵਿਦਿਆਰਥੀਆਂ ਦੇ ਵੱਲ ਕਰੋੜਾਂ ਦੇ ਵਿੱਚ ਕਰਜ਼ਾ ਜਿਹੜਾ ਲੋਨ ਦਾ ਰੁਕਿਆ ਹੋਇਆ। ਵਿੱਦਿਅਕ ਲੋਨ ਲੈਣ ਵਾਲੇ ਜ਼ਿਆਦਾਤਰ ਵਿਦਿਆਰਥੀ ਸਟੱਡੀ ਵੀਜ਼ੇ ਤੇ ਵਿਦੇਸ਼ ਜਾਣ ਵਾਲੇ ਨੇ। ਸਟੇਟ ਲੈਵਲ ਬੈਂਕਰਸ ਕਮੇਟੀ ਨੇ ਇਹਨਾਂ ਅੰਕੜਿਆਂ ਨੂੰ ਸਾਂਝਾ ਕੀਤਾ, ਜਿਸ ਅਨੁਸਾਰ ਵਿੱਦਿਅਕ ਲੋਨ ਲੈਣ ਵਾਲੇ ਵਿਦਿਆਰਥੀਆਂ ਚੋਂ ਤੇਰਾਂ ਹਜ਼ਾਰ ਸੱਤ ਸੌ ਸੰਤਾਲੀ ਲੜਕੀਆਂ ਨੇ, ਜਿਨ੍ਹਾਂ ਵੱਲ ਨੌ ਸੌ ਚੌਵੀ ਕਰੋੜ ਅਠਾਰਾਂ ਲੱਖ ਦਾ ਕਰਜ਼ਾ ਬਕਾਇਆ, ਜਦਕਿ ਅਠੱਤੀ ਸੌ ਛਿਆਨਵੇਂ ਐਸਸੀ ਵਰਗ ਦੇ ਵਿਦਿਆਰਥੀ ਨੇ ਜੋ ਅਜੇ ਤੱਕ ਦੋ ਸੌ ਪੈਂਹਠ ਕਰੋੜ ਪੰਤਾਲੀ ਲੱਖ ਦਾ ਕਰਜ਼ਾ ਨਹੀਂ ਮੋੜ ਸਕੇ। ਇਹਨਾਂ ਬੈਂਕਾਂ ਨੇ ਚਾਲੂ ਵਿੱਤੀ ਵਰ੍ਹੇ ਦੀ ਦੂਜੀ ਤਿਮਾਹੀ ਵਿੱਚ ਅਠੱਤੀ ਸੌ ਪਚਵੰਜਾ ਵਿਦਿਆਰਥੀਆਂ ਨੂੰ ਚਾਰ ਸੌ ਪਚੱਤਰ ਕਰੋੜ ਸੰਤਾਲੀ ਲੱਖ ਦਾ ਕਰਜ਼ਾ ਦਿੱਤਾ ਹੈ। ਇਹਨਾਂ ਅੰਕੜਿਆਂ ਤੋਂ ਸਾਫ਼ ਪਤਾ ਲੱਗਦਾ ਹੈ ਕਿ ਗਰੀਬ ਮਾਪੇ ਕਿਵੇਂ ਕਰਜ਼ਾ ਚੁੱਕ ਕੇ ਬੱਚਿਆਂ ਨੂੰ ਵਿਦੇਸ਼ ਭੇਜ ਰਹੇ ਨੇ। ਉਧਰ ਜੇ ਗੱਲ ਕੇਂਦਰੀ ਵਿੱਤ ਮੰਤਰਾਲੇ ਦੇ ਵੇਰਵਿਆਂ ਦੀ ਕੀਤੀ ਜਾਵੇ ਤਾਂ ਸਾਲ ਦੋ ਹਜ਼ਾਰ ਇੱਕੀ ਬਾਈ ਤੋਂ ਅਕਤੂਬਰ ਦੋ ਹਜ਼ਾਰ ਤੇਈ ਤੱਕ ਇਕੱਲੀਆਂ ਸਰਕਾਰੀ ਬੈਂਕਾਂ ਨੇ ਪੰਜਾਬ ਦੇ ਤੇਈ ਹਜ਼ਾਰ ਪੰਜ ਸੌ ਚੁਰੰਜਾ ਵਿਦਿਆਰਥੀਆਂ ਨੂੰ ਸਟੱਡੀ ਲੋਨ ਦਿੱਤਾ। ਇਹਨਾਂ ਬੈਂਕਾਂ ਨੇ ਲੰਘੇ ਢਾਈ ਸਾਲਾਂ ਦੇ ਵਿੱਚ ਇਹਨਾਂ ਵਿਦਿਆਰਥੀਆਂ ਨੂੰ ਬਾਰਾਂ ਸੌ ਚੌਂਹਠ ਕਰੋੜ ਰੁਪਏ ਦਾ ਵਿੱਦਿਅਕ ਲੋਨ ਜਾਰੀ ਕੀਤਾ ਹੈ। ਚਾਲੂ ਵਿੱਤੀ ਵਰ੍ਹੇ ਦੇ ਛੇ ਮਹੀਨਿਆਂ ਦੇ ਦੌਰਾਨ ਬੈਂਕਾਂ ਨੇ ਚੁਹੱਤਰ ਸੌ ਉਣਹੱਤਰ ਵਿਦਿਆਰਥੀਆਂ ਨੂੰ ਤੇਰਾਂ ਸੌ ਸਤਾਰਾਂ ਪੁਆਇੰਟ ਸੈਂਤੀ ਕਰੋੜ ਦਾ ਵਿੱਦਿਅਕ ਲੋਨ ਦਿੱਤਾ, ਜਦਕਿ ਦੋ ਹਜ਼ਾਰ ਬਾਈ ਤੋਂ ਤੇਈ ਦੌਰਾਨ ਅਠਾਸੀ ਸੌ ਛਿਆਸੀ ਵਿਦਿਆਰਥੀਆਂ ਨੇ ਪੰਜ ਸੌ ਗਿਆਰਾਂ ਕਰੋੜ ਚਾਰ ਲੱਖ ਦਾ ਵਿੱਦਿਅਕ ਕਰਜ਼ਾ ਚੁੱਕਿਆ। ਇਸ ਤੋਂ ਪਹਿਲਾਂ ਸਾਲ ਦੋ ਹਜ਼ਾਰ ਇੱਕੀ ਬਾਈ ਵਿੱਚ ਇਕਹੱਤਰ ਸੌ ਨੜਿਨਵੇਂ ਵਿਦਿਆਰਥੀਆਂ ਨੇ ਚਾਰ ਸੌ ਛੱਤੀ ਕਰੋੜ ਸਤਾਹਠ ਲੱਖ ਦਾ ਕਰਜ਼ਾ ਚੁੱਕਿਆ ਸੀ। ਕਿਸਾਨ ਪਰਿਵਾਰ ਬੱਚਿਆਂ ਨੂੰ ਵਿਦੇਸ਼ ਭੇਜਣ ਲਈ ਸ਼ਾਹੂਕਾਰਾਂ ਤੋਂ ਕਰਜ਼ਾ ਲੈਂਦੇ ਨੇ, ਉਹ ਵੱਖਰਾ ਹੈ। ਬੈਂਕ ਅਧਿਕਾਰੀ ਦੱਸਦੇ ਨੇ ਕਿ ਬੈਂਕ ਲੋਨ ਲੈਣ ਵਾਲੇ ਕਈ ਡਿਫਾਲਟਰ ਹੋ ਜਾਂਦੇ ਨੇ, ਜਿਸ ਕਰਕੇ ਮਾਪਿਆਂ ਨੂੰ ਵੀ ਦੁੱਖ ਮਿਲਦਾ ਹੈ। ਇਸ ਦੇ ਨਾਲ ਹੀ ਜੇ ਸਟੱਡੀ ਵੀਜ਼ੇ ਦੀ ਔਸਤ ਦੇਖੀਏ ਤਾਂ ਪੰਜਾਬ 'ਚੋਂ ਰੋਜ਼ਾਨਾ ਢਾਈ ਸੌ ਵਿਦਿਆਰਥੀ ਵਿਦੇਸ਼ ਪੜ੍ਹਨ ਜਾ ਰਹੇ ਨੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਨਵੇਂ ਪਾਸਪੋਰਟ ਬਣਾਉਣ ਵਾਲਿਆਂ 'ਚ ਵੀ ਕਮੀ ਨਹੀਂ ਆਈ ਤੇ ਬਾਕੀ ਕਰਜ਼ਿਆਂ ਦੀ ਪੰਡ ਤਾਂ ਭਾਰੀ ਹੋ ਹੀ ਰਹੀ ਹੈ।